ਮੰਗ ਕੇ ਵਰਤੀਆਂ ਇਹਨਾਂ ਚੀਜ਼ਾਂ ਨਾਲ ਤੁਹਾਡਾ ਵੀ ਹੋ ਸਕਦਾ ਹੈ ਭਾਗਯ ਖਰਾਬ। ਉਹ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਦੀ ਮੰਗ ਕੇ ਵਰਤੋਂ ਕਰਨ ਨਾਲ ਤੁਹਾਡੀ ਕਿਸਮਤ ਵੀ ਬਦਕਿਸਮਤੀ ਵਿੱਚ ਬਦਲ ਸਕਦੀ ਹੈ? ਦੋਸਤੋ, ਆਪਾਂ ਨੂੰ ਬਚਪਨ ਤੋਂ ਹੀ ਸਿਖਾਇਆ ਜਾਂਦਾ ਹੈ ਕਿ ਸਭ ਦੀ ਮਦਦ ਕਰਨੀ ਚਾਹੀਦੀ ਹੈ, ਪਰ ਵਾਸਤੂ ਸ਼ਾਸਤਰ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਦੀ ਵਰਤੋਂ ਨਾ ਤਾਂ ਮੰਗ ਕੇ ਕਰਨੀ ਚਾਹੀਦੀ ਹੈ, ਨਾ ਹੀ ਆਪਣੀ ਉਹ ਚੀਜ਼ਾਂ ਕਿਸੇ ਹੋਰ ਨੂੰ ਵਰਤੋਂ ਲਈ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਮੰਗ ਕੇ ਵਰਤੀਆਂ ਚੀਜ਼ਾਂ ਦੀ ਵਰਤੋਂ ਕਰਨ ਨਾਲ ਨਕਾਰਾਤਮਕ ਊਰਜਾ ਆਉਂਦੀ ਹੈ ਤੇ ਨਾਲ ਹੀ ਤੁਹਾਡੀ ਆਰਥਿਕ ਤੌਰ ਤੇ ਪਰੇਸ਼ਾਨੀ ਵੀ ਵੱਧ ਜਾਂਦੀ ਹੈ। ਮੰਗ ਕੇ ਕਿਹੜੀਆਂ ਚੀਜ਼ਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਉਹ ਜਾਣਨ ਤੋਂ ਪਹਿਲਾਂ ਤੁਸੀਂ ਵੀ ਚਾਹੁੰਦੇ ਹੋ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਹੀ ਰਹੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਚਲੋ ਦੋਸਤੋ, ਜਾਣਦੇ ਹਾਂ ਉਹ ਚੀਜ਼ਾਂ ਜਿਨ੍ਹਾਂ ਦੀ ਵਰਤੋਂ ਨਾ ਤਾਂ ਮੰਗ ਕੇ ਕਰਨੀ ਚਾਹੀਦੀ ਹੈ, ਨਾ ਹੀ ਕਿਸੇ ਨੂੰ ਆਪਣੀਆਂ ਇਹ ਚੀਜ਼ਾਂ ਵਰਤਣ ਲਈ ਦੇਣੀਆਂ ਚਾਹੀਦੀਆਂ ਹਨ। ਨੰਬਰ ਇੱਕ, ਮੋਬਾਈਲ ਦੇ ਆਉਣ ਨਾਲ ਬਹੁਤ ਸਾਰੇ ਲੋਕ ਹੁਣ ਘੜੀ ਨਹੀਂ ਪਾਉਂਦੇ, ਪਰ ਕੁਝ ਬੰਦੇ ਅਜਿਹੇ ਵੀ ਹੁੰਦੇ ਹਨ ਜੋ ਅੱਜ ਵੀ ਘੜੀ ਪਾਉਣਾ ਬਹੁਤ ਪਸੰਦ ਕਰਦੇ ਆ। ਘੜੀ ਸਿਰਫ ਟਾਈਮ ਹੀ ਨਹੀਂ ਦੱਸਦੀ, ਬਲਕਿ ਇਹ ਤੁਹਾਡੇ ਜੀਵਨ ਵਿੱਚ ਚੱਲ ਰਹੇ ਚੰਗੇ ਮਾੜੇ ਟਾਈਮ ਬਾਰੇ ਵੀ ਦੱਸਦੀ ਹੈ। ਦੋਸਤੋ, ਤੁਸੀਂ ਮੰਗ ਕੇ ਕਿਸੇ ਤੋਂ ਘੜੀ ਪਾਉਂਦੇ ਹੋ ਤਾਂ ਇਸ ਨਾਲ ਉਸ ਬੰਦੇ ਦਾ ਮਾੜਾ ਟਾਈਮ ਵੀ ਤੁਹਾਡੇ ਤੇ ਆ ਜਾਂਦਾ ਹੈ ਤੇ ਤੁਸੀਂ ਜਿੰਨੀ ਵੀ ਮਿਹਨਤ ਕਰਦੇ ਹੋ ਉਸ ਦਾ ਫਲ ਉਸ ਬੰਦੇ ਨੂੰ ਮਿਲਦਾ ਹੈ ਤੇ ਤੁਹਾਡਾ ਸਮਾਂ ਖਰਾਬ ਹੋ ਜਾਂਦਾ ਹੈ। ਇਸ ਲਈ ਕਿਸੇ ਤੋਂ ਵੀ ਮੰਗ ਕੇ ਘੜੀ ਨਹੀਂ ਪਾਉਣੀ ਚਾਹੀਦੀ। ਨੰਬਰ ਦੋ, ਸਕੂਲ ਜਾਂ ਕਾਲਜ ਵਿੱਚ ਅਕਸਰ ਆਪਾਂ ਆਪਣੇ ਦੋਸਤਾਂ ਤੋਂ ਮੰਗ ਕੇ ਕੱਪੜੇ ਪਾ ਲੈਂਦੇ ਹਾਂ, ਪਰ ਉਸ ਬੰਦੇ ਦੀ ਨਕਾਰਾਤਮਕ ਊਰਜਾ ਵੀ ਨਾਲ ਆਉਂਦੀ ਹੈ ਤੇ ਮੰਗ ਕੇ ਪਾਏ ਕੱਪੜਿਆਂ ਨਾਲ ਦੁਰਭਾਗਯ ਵੀ ਆਉਂਦਾ ਹੈ। ਇਸ ਲਈ ਮੰਗ ਕੇ ਕੱਪੜੇ ਪਾਉਣ ਤੋਂ ਹਮੇਸ਼ਾ ਬਚਣਾ ਚਾਹੀਦਾ ਹੈ। ਇੱਥੇ ਤੱਕ ਕਿ ਆਪਣੇ ਰਿਸ਼ਤੇਦਾਰਾਂ ਤੋਂ ਵੀ ਕੱਪੜੇ ਮੰਗ ਕੇ ਨਹੀਂ ਪਾਉਣੇ ਚਾਹੀਦੇ। ਨੰਬਰ ਤਿੰਨ, ਕੱਪੜਿਆਂ ਦੀ ਤਰ੍ਹਾਂ ਆਪਾਂ ਬੂਟ ਤੇ ਚੱਪਲ ਵੀ ਮੰਗ ਕੇ ਪਾ ਲੈਂਦੇ ਹਾਂ, ਪਰ ਮੰਗ ਕੇ ਬੂਟ ਜਾਂ ਚੱਪਲ ਪਾਉਣ ਨਾਲ ਤੁਹਾਡੇ ਉੱਪਰ ਦਲਿੱਦਰਤਾ ਆਉਂਦੀ ਹੈ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਪੈਰਾਂ ਦਾ ਸੰਬੰਧ ਸ਼ਨੀ ਦੇਵ ਨਾਲ ਹੁੰਦਾ ਹੈ। ਇਸ ਲਈ ਦੂਸਰੇ ਬੰਦੇ ਦੇ ਬੂਟ ਚੱਪਲ ਮੰਗ ਕੇ ਪਾਉਣ ਨਾਲ ਤੁਹਾਡੇ ਉੱਪਰ ਸ਼ਨੀ ਦਾ ਪ੍ਰਕੋਪ ਹੋ ਸਕਦਾ ਹੈ। ਇਸ ਲਈ ਮੰਗ ਕੇ ਕਦੀ ਵੀ ਚੱਪਲ ਜਾਂ ਬੂਟ ਨਹੀਂ ਪਾਉਣੇ ਚਾਹੀਦੇ। ਨੰਬਰ ਚਾਰ, ਲੋੜ ਹੋਣ ਤੇ ਕਿਸੇ ਕੋਲ ਮੰਗ ਕੇ ਰੁਮਾਲ ਵਰਤਣਾ ਵੀ ਅਸ਼ੁਭ ਹੁੰਦਾ ਹੈ, ਕਿਉਂਕਿ ਜੇਕਰ ਤੁਸੀਂ ਕਿਸੇ ਕੋਲ ਮੰਗ ਕੇ ਰੁਮਾਲ ਦੀ ਵਰਤੋਂ ਕਰਦੇ ਹੋ ਤਾਂ ਉਸ ਵਿਅਕਤੀ ਨਾਲ ਤੁਹਾਡੇ ਸਬੰਧ ਤੇ ਰਿਸ਼ਤੇ ਖਰਾਬ ਹੋ ਸਕਦੇ ਹਨ। ਇਸ ਲਈ ਕਿਸੇ ਕੋਲ ਵੀ ਮੰਗ ਕੇ ਰੁਮਾਲ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਨੰਬਰ ਪੰਜ, ਅਕਸਰ ਵਿਆਹ ਜਾਂ ਪਾਰਟੀ ਦੇ ਫੰਕਸ਼ਨ ਵਿੱਚ ਆਪਾਂ ਮੰਗ ਕੇ ਗਹਿਣੇ ਪਾਉਂਦੇ ਹਾਂ, ਜਿਵੇਂ ਘੜੀ, ਅੰਗੂਠੀ, ਨੈਕਲਸ, ਏਅਰਿੰਗ ਵਗੈਰਾ। ਪਰ ਜਦੋਂ ਤੁਸੀਂ ਕਿਸੇ ਕੋਲ ਮੰਗ ਕੇ ਅੰਗੂਠੀ ਪਾਉਂਦੇ ਹੋ ਤਾਂ ਤੁਹਾਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅੰਗੂਠੀ ਕਿਸੇ ਵੀ ਧਾਤੂ ਦੀ ਹੋਵੇ, ਉਹ ਕਿਸੇ ਨਾ ਕਿਸੇ ਗ੍ਰਹਿ ਨਾਲ ਸੰਬੰਧ ਰੱਖਦੀ ਹੈ। ਇਸ ਲਈ ਜਦੋਂ ਤੁਸੀਂ ਮੰਗ ਕੇ ਅੰਗੂਠੀ ਪਾਉਂਦੇ ਹੋ ਤਾਂ ਤੁਹਾਡੇ ਗ੍ਰਹਿਾਂ ਤੇ ਬਹੁਤ ਬੁਰਾ ਅਸਰ ਹੋ ਸਕਦਾ ਹੈ, ਜਿਸ ਨਾਲ ਤੁਹਾਨੂੰ ਪੈਸੇ ਸੰਬੰਧੀ ਤੇ ਸਿਹਤ ਸੰਬੰਧੀ ਕਾਫੀ ਸਮੱਸਿਆ ਆ ਸਕਦੀ ਹੈ। ਇਸ ਲਈ ਤੁਹਾਨੂੰ ਕਿਸੇ ਤੋਂ ਵੀ ਮੰਗ ਕੇ ਅੰਗੂਠੀ ਨਹੀਂ ਪਾਉਣੀ ਚਾਹੀਦੀ। ਨੰਬਰ ਛੇ, ਤੁਸੀਂ ਅਕਸਰ ਦੇਖਿਆ ਹੀ ਹੋਣਾ ਹੈ, ਜਦੋਂ ਬੱਚੇ ਐਗਜ਼ਾਮ ਜਾਂ ਪੇਪਰ ਵਿੱਚ ਬੈਠਦੇ ਹਨ ਤਾਂ ਉਹ ਆਪਣੇ ਦੋਸਤਾਂ ਤੋਂ ਮੰਗ ਕੇ ਪੈਨ ਦੀ ਵਰਤੋਂ ਕਰਦੇ ਹਨ, ਜਾਂ ਤੁਸੀਂ ਕਾਰੋਬਾਰ ਦੀ ਕੋਈ ਡੀਲ ਕਰਦੇ ਸਮੇਂ ਕਿਸੇ ਦੂਜੇ ਬੰਦੇ ਦਾ ਪੈਨ ਇਸਤੇਮਾਲ ਕਰਦੇ ਹੋ। ਕਿਸੇ ਦੂਜੇ ਬੰਦੇ ਦਾ ਮੰਗ ਕੇ ਪੈਨ ਇਸਤੇਮਾਲ ਕਰਨ ਨਾਲ ਤੁਹਾਡੇ ਕਰੀਅਰ ਤੇ ਬਹੁਤ ਬੁਰਾ ਅਸਰ ਹੋ ਸਕਦਾ ਹੈ। ਇਸ ਲਈ ਵਾਸਤੂ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਮੰਗ ਕੇ ਪੈਨ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਜਿਸ ਨਾਲ ਤੁਹਾਡੇ ਕਰੀਅਰ ਦੀ ਗਰੋਥ ਰੁਕ ਜਾਂਦੀ ਹੈ। ਨੰਬਰ ਸੱਤ, ਜਦੋਂ ਆਪਾਂ ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਕਿਸੇ ਫੰਕਸ਼ਨ ਜਾਂ ਵਿਆਹ ਜਾਂ ਕਿਸੇ ਹੋਰ ਵਜ੍ਹਾ ਨਾਲ ਰਹਿਣ ਜਾਂਦੇ ਹਾਂ ਤਾਂ ਆਪਣਾ ਤੌਲੀਆ, ਮਤਲਬ ਕਿ ਟਾਵਲ ਨਾਲ ਲੈ ਕੇ ਜਾਓ, ਕਿਉਂਕਿ ਕਿਸੇ ਦੇ ਟਾਵਲ ਦੀ ਵਰਤੋਂ ਕਰਨ ਨਾਲ ਉਸ ਬੰਦੇ ਦੀ ਇੱਕ ਤਾਂ ਸਕਿਨ ਦੀ ਪ੍ਰੋਬਲਮ ਤੁਹਾਨੂੰ ਹੋ ਸਕਦੀ ਹੈ ਤੇ ਦੂਜਾ ਉਸ ਬੰਦੇ ਦੀ ਨੈਗੇਟਿਵ ਊਰਜਾ ਅਤੇ ਦੁਰਭਾਗ ਵੀ ਤੁਹਾਡੇ ਵੱਲ ਆ ਸਕਦਾ ਹੈ। ਇਸ ਲਈ ਤੁਹਾਨੂੰ ਕਿਸੇ ਤੋਂ ਵੀ ਮੰਗ ਕੇ ਟਾਵਲ ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਦੋਸਤੋ, ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ।